Punjab ਦੇ ਵਿੱਚ ਝੋਨੇ ਦੀ ਪ੍ਰੋਕਿਉਰਮੈਂਟ ਦਾ ਸੀਜ਼ਨ ਜਿਹੜਾ ਹੈ ਉਹ ਆਲਮੋਸਟ ਕੰਪਲੀਟ ਹੈ ਤੇ ਇਹ ਦਾਅਵੇ ਕੀਤੇ ਜਾ ਰਹੇ ਨੇ, ਇਹ ਦੱਸਿਆ ਜਾ ਰਿਹਾ ਹੈ ਕਿ Punjab ਦੇ ਵਿੱਚ ਇੱਕ ਬੰਪਰ ਕ੍ਰੌਪ peddy ਦੀ ਇਸ ਵਾਰੀ ਹੋਈ ਹੈ, ਪਰ ਕੁਝ ਸੈਕਸ਼ਨਸ ਤੋਂ ਕੁਝ ਆਬਜੈਕਸ਼ਨਸ ਵੀ ਇਸ ਤੇ ਕੁਐਸਚਨਸ ਵੀ ਰੇਜ਼ ਕੀਤੇ ਜਾ ਰਹੇ ਨੇ ਕਿ ਬਾਹਰੋਂ peddy ਜਿਹੜਾ ਉਹ ਲਿਆ ਕੇ ਇੱਥੇ ਸੇਲ ਕੀਤੀ ਜਾ ਰਹੀ ਹੈ Punjab ਦੇ ਵਿੱਚ। ਇਹਨਾਂ ਸਾਰੇ ਇਸ਼ੂਜ਼ ਤੇ ਆਪਾਂ ਗੱਲ ਕਰਾਂਗੇ Punjab ਮੰਡੀ ਬੋਰਡ ਦੇ ਚੇਅਰਮੈਨ lal singh ਜੀ ਹੋਰਾਂ ਨਾਲ, ਕਾਂਗਰਸ ਦੇ ਜਿਹੜੇ ਸੀਨੀਅਰ ਲੀਡਰ ਵੀ ਨੇ, ਕਿ ਕਿੰਨੀ ਐਤਕੀ ਉਹ ਹੋਈ ਹੈ, yield ਹੈ ਜਿਹਨੂੰ ਕਹਿੰਦੇ ਆਪਾਂ ਝੋਨੇ ਦੀ, ਤੇ ਕੀ ਉਹ ਜਿਹੜੇ ਐਲੀਗੇਸ਼ਨਸ ਲੱਗ ਰਹੇ ਨੇ ਕਿ ਬਾਹਰੋਂ ਵੀ peddy ਲਿਆ ਕੇ ਵੇਚੀ ਜਾ ਰਹੀ ਹੈ। Lal Singh ਜੀ, ਪਹਿਲੇ ਤਾਂ ਸਾਨੂੰ ਸਾਰਾ ਜਿਹੜਾ peddy ਦੀ ਜਿਹੜੀ yield ਹੈ, ਝਾੜ ਇਸ ਵਾਰੀ ਹੈ, ਉਸ ਬਾਰੇ ਦੱਸੋ ਸਾਨੂੰ ਕਿ ਕਿੰਨਾ ਹੈ, ਕਿੰਨੀ ਪ੍ਰੋਕਿਉਰਮੈਂਟ ਹੋਈ ਹੈ in comparison to last year, ਕਿ ਕਿੰਨਾ ਵਾਧਾ ਹੈਗਾ ਸਰਕਾਰ ਜਿਹੜੀ ਸਮਝ ਰਹੀ ਹੈ।
ਇਹ ਗੱਲ ਠੀਕ ਹੈ ਕਿ ਇਸ ਵਾਰ ਅਨਾਜ ਬਹੁਤ ਆਇਆ, ਇਹ ਬਖਸ਼ਿਸ਼ ਹੈ ਪ੍ਰਮਾਤਮਾ ਦੀ। ਜਿੰਨਾ ਝਾੜ, ਮੈਂ ਕਿਸਾਨ ਵੀ ਹਾਂ, ਮੈਨੂੰ ਆੜ੍ਹਤ ਦਾ ਵੀ ਕੰਮ ਹੈ, ਮੇਰੇ ਕੋਲ ਸ਼ੈਲਰ ਦਾ ਵੀ ਹੈ, ਮੈਨੂੰ ਪੂਰੀ ਇਸ ਮਾਮਲੇ 'ਚ ਪਰਸਨਲ ਲੈਵਲ 'ਤੇ ਨੌਲੇਜ ਹੈ। ਜਿਹੜੇ ਮੇਰੇ ਖੇਤ ਹੈ ਉਹਨਾਂ 'ਚੋਂ ਇੰਨੀ ਵਧੀਆ ਝਾੜ ਹੋਇਆ, ਇਕੱਲੇ ਮੇਰੇ ਨਹੀਂ ਸਾਰੇ Punjab 'ਚ ਹੀ ਹੋਇਆ। ਔਰ ਇਹਦਾ ਕਾਰਨ ਇਹ ਆ ਵੀ ਇਹ ਮੌਸਮ ਇਸ ਸਾਲ ਇੰਨਾ ਵਧੀਆ ਰਿਹਾ, ਕੋਈ ਬਾਰਿਸ਼ ਨਹੀਂ ਪਈ, ਕੋਈ ਬਿਮਾਰੀ ਨਹੀਂ ਲੱਗੀ, ਔਰ ਇੰਨਾ ਝਾੜ ਇਕੱਲੇ ਮੇਰੇ ਨਹੀਂ ਸਾਰੇ Punjab ਦੇ, ਮੈਂ ਬਹੁਤ ਜਗ੍ਹਾ ਪਤਾ ਕਰਿਆ, ਸਭ ਕੋਲ ਵਧਿਆ। ਔਰ ਇੰਨਾ ਉਹ ਕਹਿੰਦੇ ਆ ਨਾ, ਬੰਦਾ ਕਰੇ ਕਵੱਲੀਆਂ, ਰੱਬ ਕਰੇ ਸਵੱਲੀਆਂ। ਸਾਡੀ Punjab ਦੀ ਕਿਸਾਨੀ, Punjab ਦੀ ਸਰਕਾਰ, Punjab ਦੇ ਵਪਾਰੀ, Punjab ਦੇ ਜਿਹੜੀ ਲੇਬਰ ਹੈ, ਜੋ ਰਵੱਈਆ ਮੋਦੀ ਸਰਕਾਰ ਨੇ, ਬੀਜੇਪੀ ਦੀ ਸਰਕਾਰ ਨੇ Punjab ਨਾਲ ਕੀਤਾ ਬਰਬਾਦੀ ਦਾ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ। ਪਰ ਪਰਮਾਤਮਾ ਨੇ ਸਾਡੇ ਤੇ ਬਹੁਤ ਬੜੀ ਬਖਸ਼ਿਸ਼ ਕਰੀ ਹੈ, ਜਿੰਨਾ ਨੁਕਸਾਨ ਉਹਨਾਂ ਨੇ ਕੀਤਾ ਓਨਾ ਪੂਰਾ ਕਰਤਾ ਪਰਮਾਤਮਾ ਨੇ। ਔਰ ਇੰਨੀ ਫਸਲ ਆਈ ਹੈ, ਜਿਹਦਾ ਕੋਈ ਅੰਦਾਜ਼ਾ ਨਹੀਂ। ਹੁਣ ਤੱਕ 200 ਲੱਖ ਮੈਟ੍ਰਿਕ ਟਨ ਜਿਹੜੀ ਹੈ Punjab 'ਚ ਝੋਨਾ ਆ ਚੁੱਕਿਆ। ਪਿਛਲੇ ਸਾਲ 163 ਲੱਖ ਮੈਟ੍ਰਿਕ ਟਨ ਸੀਗਾ, ਤੋਂ ਥੋੜ੍ਹਾ ਜਿਹਾ ਜ਼ਿਆਦਾ, ਤੇ 26% ਇਨਕਰੀਜ਼ ਹੈ ਝਾੜ 'ਚ। ਔਰ ਜਿੱਥੇ ਤੱਕ ਇਹ ਇਲਜ਼ਾਮ ਹੈ ਕਿ ਬਾਹਰੋਂ ਆਉਂਦਾ, ਇਹ ਤਾਂ ਪਹਿਲਾਂ ਤਾਂ ਆਉਂਦਾ ਹੁੰਦਾ ਸੀਗਾ ਥੋੜ੍ਹਾ ਬਹੁਤਾ, ਇਸ ਵਾਰ ਤਾਂ ਕਿਸਾਨਾਂ ਨੇ ਨਹੀਂ ਆਉਣ ਦਿਆ। ਤੁਹਾਡੇ ਸਾਹਮਣੇ ਸਾਰੇ ਬੈਰੀਅਰ ਤਾਂ ਕਿਸਾਨ ਲੱਗੇ ਹੋਏ ਸੀ, ਟੱਪਣ ਨਹੀਂ ਦੇ, ਟਰੱਕਾਂ ਦੇ ਟਰੱਕ ਰੋਕ ਲੈ। ਇਹੋ ਜਿਹੀ ਕੋਈ ਗੱਲ ਨਹੀਂ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਦਾ ਕਿ ਪਹਿਲਾਂ ਹਰਿਆਣੇ 'ਚ ਜਾਂਦਾ ਸੀ ਸਾਡਾ ਮਾਲ, ਜਿੰਨਾ ਬਾਰਡਰ ਏਰੀਆ ਉੱਥੇ ਦੇ ਵਪਾਰੀ ਪਤਾ ਨਹੀਂ ਉਹਨਾਂ ਨੂੰ ਕੀ ਉਹਨਾਂ ਦੇ ਵਿੱਚ ਹੈ, ਉਹ ਪ੍ਰਾਈਵੇਟ ਖਰੀਦ ਉੱਥੇ ਕਾਫੀ ਹੈ, ਵਪਾਰੀ ਚੰਗੇ ਪੈਸੇ ਵਾਲੇ ਹੈ। ਸਾਡਾ ਪਟਿਆਲਾ ਡਿਸਟ੍ਰਿਕਟ, ਲੁਧਿਆਣੇ ਡਿਸਟ੍ਰਿਕਟ ਤੱਕ ਦੇ ਲੋਕ ਜਿਹੜੇ ਆ ਹਰਿਆਣੇ 'ਚ ਬਹੁਤ ਜਾਂਦੇ ਸੀ, ਕਿਉਂਕਿ ਇਸ ਵਾਰ ਉਹ ਜਾ ਨਹੀਂ ਸਕੇ, ਉਹ ਰੁਕ ਗਏ। ਜਿਹੜੇ ਬਾਹਰੋਂ ਆਉਣ ਦੀ ਗੱਲ ਤਾਂ ਛੱਡੋ, ਜਿਹੜਾ ਨਾ ਬਾਹਰੋਂ ਆ ਸਕਿਆ ਨਾ ਬਾਹਰ ਅੰਦਰੋਂ ਜਾ ਸਕਿਆ, ਉਹਦਾ ਵੀ ਫਰਕ ਪਿਆ। ਇਸ ਵਾਰ ਹਰਿਆਣੇ 'ਚ Punjab ਦਾ ਮਾਲ ਨਹੀਂ ਗਿਆ ਤੇ ਬਾਹਰਲਾ ਮਾਲ ਥੋੜ੍ਹਾ ਬਹੁਤਾ ਕਿਤੇ ਆਇਆ ਹੋਵੇਗਾ, ਮੈਨੂੰ ਨਹੀਂ ਪਤਾ, ਪਰ ਤੁਹਾਡੇ ਸਾਹਮਣੇ ਚਰਚਾ ਰਹੀ ਹੈ, ਸਾਰੇ ਰਸਤੇ ਰੋਕੇ ਹੋਏ ਸੀ ਕਿਸਾਨਾਂ ਨੇ, ਸਾਰੇ ਟਰੱਕਾਂ ਦੇ ਟਰੱਕ ਰੋਕੇ। ਇਹੋ ਜਿਹੀ ਗੱਲ ਹੈ ਨਹੀਂ। ਅਸਲੀਅਤ ਇਹ ਹੈ ਕਿ ਇਸ ਵਾਰ ਕਿਸਾਨ ਦੇ ਪੱਲੇ ਬਹੁਤ ਕੁਛ ਪਿਆ, ਝਾੜ ਬਹੁਤ ਹੋਇਆ, ਬੜੀ ਇਨਕਰੀਜ਼ ਹੋਈ ਹੈ, ਕੁਆਲਿਟੀ ਵੀ ਵਧੀਆ। ਪਿਛਲੇ ਸਾਲ 20 ਸਾਲ 'ਚ ਵੀ ਨਹੀਂ ਹੋਇਆ ਜਿੰਨਾ ਇਸ ਵਾਰ ਹੋਇਆ। ਇਹ ਬਖਸ਼ਿਸ਼ ਪ੍ਰਮਾਤਮਾ ਦੀ ਹੈ।
Lal Singh ji, ਤੁਸੀਂ ਕਹਿ ਰਹੇ ਹੋ ਝਾੜ ਬਹੁਤ ਜ਼ਿਆਦਾ ਹੋਇਆ, ਪਰ ਜੇ ਆਪਾਂ ਡਾਟਾ ਦੇਖੀਏ ਕਿ ਜਿਹੜਾ ਏਰੀਆ ਸੀਗਾ ਝੋਨੇ ਦੇ ਅੰਦਰ, ਜਿਹੜਾ ਝੋਨੇ ਦੀ ਬਿਜਾਈ ਜਿਸ 'ਤੇ ਹੋਈ ਸੀਗੀ, ਉਹ ਪਿਛਲੇ ਸਾਲ ਲਗਭਗ 23 ਲੱਖ ਹੈਕਟੇਅਰ ਸੀਗਾ ਤੇ ਐਤਕੀ ਉਹ ਘਟ ਕੇ 20 ਪੁਆਇੰਟ 20 ਪੁਆਇੰਟ ਸਮਥਿੰਗ ਰਹਿ ਗਿਆ ਸੀਗਾ। 2 ਲੱਖ ਹੈਕਟੇਅਰ ਦਾ ਡਾਊਨ ਘਟ ਗਿਆ ਸੀਗਾ, ਜਿਹੜਾ Punjab ਸਰਕਾਰ ਕਹਿੰਦੀ ਹੈ ਕਿ ਅਸੀਂ ਡਾਈਵਰਸਿਫਿਕੇਸ਼ਨ ਕਰਾਂਗੇ, ਪਰ ਫਿਰ ਵੀ ਉਸਦੇ ਬਾਵਜੂਦ ਵੀ ਇੰਨਾ ਰਾਈਜ਼ ਜਿਹੜਾ ਉਹਦੇ ਵਿੱਚ।
ਉਹਦਾ ਕੋਈ ਬਹੁਤਾ ਫਰਕ ਨਹੀਂ ਪਿਆ। ਨਹੀਂ, ਉਹਦੇ ਮੈਂ ਤੁਹਾਨੂੰ ਦੱਸਦਾ, ਮੇਰੀ ਆੜ੍ਹਤ ਤੇ ਅਸੀਂ ਜਿਹੜੇ ਮੇਰੇ ਸ਼ੈਲਰ ਹੈ, ਮੈਂ ਇੱਕ ਪਾਰਟੀ ਦਾ ਕੰਮ ਰੋਕਤਾ ਵੀ ਅਸੀਂ ਮਾਲ ਬਾਹਲਾ ਨਹੀਂ ਲਾਣਾ, ਸਾਨੂੰ ਸਿਰਫ ਤਿੰਨ ਆੜ੍ਹਤੀਆਂ ਦਾ ਮਾਲ ਹੀ ਚਾਹੀਦਾ। ਪਹਿਲਾਂ ਚਾਰਾਂ ਦਾ ਲੱਗਦਾ ਸੀ, ਅਸੀਂ ਇੱਕ ਦਾ ਰੋਕ ਕੇ ਵੀ ਫਿਰ ਸਾਡਾ ਉਸ ਨਾਲੋਂ ਵੱਧ ਗਿਆ ਤਿੰਨਾਂ ਨਾਲ। ਇਹ ਝਾੜ ਦੀ ਗੱਲ ਕਰ ਰਿਹਾ ਮੈਂ ਤੁਹਾਨੂੰ, 26% ਇਨਕਰੀਜ਼ ਹੈ ਝਾੜ ਦੀ। ਇਹਦੀ ਜਿੱਥੇ ਤੱਕ ਬਿਜਾਈ ਦਾ ਸਵਾਲ ਆ, ਉਹਦਾ ਕੋਈ ਬਹੁਤਾ ਫਰਕ ਨਹੀਂ ਹੈ।
Lal Singh ਜੀ, ਤੁਸੀਂ ਕਹਿ ਰਹੇ 26% ਜਿਹੜਾ ਹੈਗਾ ਝਾੜ ਵਧ ਗਿਆ ਹੈ, ਪਰ ਕਿਸਾਨ ਜਥੇਬੰਦੀਆਂ ਜਿਹੜੀਆਂ ਹੈ ਉਹ ਇਸ ਤੇ ਸਵਾਲ ਉਠਾ ਰਹੀਆਂ ਨੇ, ਉਹ ਸਵਾਲ ਚੁੱਕ ਰਹੀਆਂ ਨੇ। ਉਹ ਕਹਿੰਦੇ ਨੇ ਕਿ ਬਾਹਰਲਾ ਝੋਨਾ ਯੂਪੀ ਤੋਂ ਤੇ ਉਧਰੋਂ ਬਿਹਾਰ ਤੋਂ ਘੱਟ ਰੇਟ ਤੇ, ਕਿਉਂਕਿ ਉੱਥੇ ਐਮਐਸਪੀ ਨਹੀਂ ਮਿਲਦਾ ਹੈ, ਤੇ Punjab 'ਚ ਮੰਡੀਆਂ ਦੇ ਰਾਹੀਂ ਇੱਥੇ ਵੇਚਿਆ ਜਾ ਰਿਹਾ ਐਮਐਸਪੀ ਤੇ ਜਿਹੜਾ 1800 ਸਮਥਿੰਗ।
ਦੇਖੋ, ਗੱਲ ਇਹ ਹੈ, ਇਹ ਸਿਸਟਮ ਹਰਿਆਣੇ 'ਚ ਵੀ ਹੈ, Punjab 'ਚ ਵੀ ਹੈ। ਉਹ ਹਰਿਆਣੇ ਵਾਲੇ ਬਥੇਰੇ ਰਸਤੇ 'ਚ ਹੈਗੇ ਲੈਣ ਵਾਲੇ। ਜਿਹੜਾ ਬਿਹਾਰ ਤੋਂ ਚੱਲੂਗਾ, Haryana ਟੱਪ ਕੇ Punjab 'ਚ ਆਊਗਾ। ਇਹ ਠੀਕ ਹੈ, ਪਹਿਲਾਂ ਚੱਲਦਾ, ਇਸ ਵਾਰ ਤਾਂ ਕਿਸਾਨ ਜਥੇਬੰਦੀ ਨੇ ਨਹੀਂ ਆਣਦੇ ਆ। ਜਿਹੜੀਆਂ ਕਿਸਾਨ ਜਥੇਬੰਦੀਆਂ ਇਤਰਾਜ਼ ਕਰਦੀ ਆ, ਉਹਨਾਂ ਨੇ ਸਾਰੇ ਬੈਰੀਅਰ ਰੋਕੇ ਹੋਏ ਸੀ। ਤੁਹਾਨੂੰ ਪਤਾ ਹੀ ਹੈ, ਚਰਚਾ ਥੋੜ੍ਹੀ ਰਹੀ ਆ। 200 ਟਰੱਕ ਖੜੇ ਆ, ਕਿਤੇ 300 ਟਰੱਕ ਖੜੇ ਆ, ਉਹ ਡਰਦੇ ਆਏ ਹੀ ਨਹੀਂ। ਇਹੋ ਜਿਹੀ ਗੱਲ ਨਹੀਂ ਹੈ।
ਪਰ ਕਿੰਨਾ ਤੁਸੀਂ ਇਹ ਕਹਿ ਰਹੇ ਹੋ ਕਿ ਯੀਲਡ ਜਿਹੜੀ ਹੈ, ਤੁਸੀਂ ਕਹਿ ਰਹੇ ਹੋ ਕਿ 26% ਵੱਧ ਗਈ ਹੈ ਸਾਨੂੰ?
ਜੋ ਰਿਕਾਰਡ ਦੀ ਗੱਲ ਹੈ, ਇਹ ਰਿਕਾਰਡ ਦੀ ਗੱਲ ਹੈ, ਮੇਰੀ ਗੱਲ ਨਹੀਂ ਹੈ, ਮੈਂ ਰਿਕਾਰਡ ਦੇ ਮੁਤਾਬਕ ਕਹਿ ਰਿਹਾ।
ਹਾਂਜੀ, ਬਿਲਕੁਲ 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 ਬਿਲਕੁਲ, ਬਟ ਇਹ
ਮੈਂ ਪ੍ਰੈਕਟੀਕਲੀ, ਤੁਸੀਂ ਇਸ ਤਰ੍ਹਾਂ ਕਰੋ,
ਪੋਲੀਟੀਕਲ ਪਾਰਟੀਆਂ ਵੀ ਐਲੀਗੇਸ਼ਨ ਲਗਾ ਰਹੀਆਂ ਇਸ ਗੱਲ ਦੀ,
ਤੁਸੀਂ ਮੈਨੂੰ ਛੱਡੋ, ਤੁਸੀਂ ਪਿੰਡਾਂ 'ਚ ਜਾਓ, ਕਿਸਾਨ ਨੂੰ ਪੁੱਛੋ ਉਹਨਾਂ ਦਾ ਵਧਿਆ ਕਿੰਨਾ ਵਧਿਆ, ਹਰ ਦੱਸੂਗਾ ਵੀ ਮੇਰਾ ਇੰਨਾ ਵੱਧ ਗਿਆ। ਮੇਰੀ ਪੁੱਛਣ ਦੀ ਤਾਂ ਲੋੜ ਹੀ ਨਹੀਂ। ਤੁਸੀਂ ਜਾਓ ਪਿੰਡਾਂ 'ਚ ਵੜੋ, ਖੇਤਾਂ 'ਚ ਜਾਓ, ਲੋਕਾਂ ਨੂੰ, ਕਿਸਾਨਾਂ ਨੂੰ ਪੁੱਛੋ, ਜਿਹੜੇ ਮਰਜ਼ੀ ਕਿਸਾਨ ਨੂੰ ਪੁੱਛ ਲਓ, ਕਹੋਗਾ ਜੀ ਮੇਰੇ ਤਾਂ ਇੱਥੇ ਮਾੜੇ ਜਿਹੇ ਹੋ ਗਏ, ਪ੍ਰਮਾਤਮਾ ਨੇ ਮੇਰਾ ਰੰਗ ਲਾਤੇ। ਇਹ ਤਾਂ ਪ੍ਰੈਕਟੀਕਲ ਗੱਲ ਕਰੋ, ਮੈਨੂੰ ਪੁੱਛਣ ਦੀ ਕੀ ਲੋੜ ਹੈ, ਕਿਸੇ ਹੋਰ ਨੂੰ ਪੁੱਛਣ ਦੀ ਕੀ ਲੋੜ ਹੈ? ਜਾਓ ਪਿੰਡਾਂ 'ਚ ਕਿਸਾਨਾਂ ਨੂੰ ਪੁੱਛੋ।
ਬਟ ਉਹੀ ਕਿਸਾਨ ਜਥੇਬੰਦੀਆਂ ਜਿਹਨਾਂ ਕਿਸਾਨ
ਕਿਸਾਨ ਜਥੇਬੰਦੀਆਂ ਕਿੰਨੀਆਂ ਕੁ ਹੈ? ਕਿਸਾਨ ਜਥੇਬੰਦੀਆਂ ਲੀਡਰਾਂ ਦੀ ਗੱਲ ਕਰਦੇ ਹੋ, ਮੈਂ ਕਿਸਾਨਾਂ ਦੀ ਗੱਲ ਕਰਦਾ। ਕਿਸਾਨ ਜਥੇਬੰਦੀਆਂ ਸਾਰੀਆਂ ਨਹੀਂ ਕਹਿੰਦੀਆਂ ਇਹ ਗੱਲ, ਕੁਝ ਬੰਦੇ ਹੈਗੇ ਉਹਨਾਂ 'ਚ, ਮੈਂ ਉਹਨਾਂ ਦਾ ਕੋਈ ਜ਼ਿਕਰ ਨਹੀਂ ਕਰਨਾ ਚਾਹੁੰਦਾ, ਮੈਂ ਸਾਰਿਆਂ ਦਾ ਸਤਿਕਾਰ ਕਰਦਾ। ਤੁਸੀਂ ਜਾ ਕੇ ਪ੍ਰੈਕਟੀਕਲ ਜਿਹੜੇ ਮਰਜ਼ੀ ਕਿਸਾਨ ਨੂੰ ਪੁੱਛੋ ਕਿ ਤੁਹਾਡਾ ਕਿੰਨਾ ਮਾਲ ਇਸ ਨਾਲ ਵਧਿਆ, ਉਹ ਤੁਹਾਨੂੰ ਦੱਸਣਗੇ।
ਬਟ ਇਹਨੂੰ ਆਪਾਂ ਪ੍ਰੋਪੋਰਸ਼ਨਲੀ ਦੇਖੀਏ, ਪ੍ਰੋਪੋਰਸ਼ਨਲੀ, ਕਿਉਂਕਿ 2 ਲੱਖ ਹੈਕਟੇਅਰ ਜਿਹੜਾ ਘਟ ਗਿਆ ਰਕਬਾ peddy ਦਾ ਪਿਛਲੇ ਸਾਲ ਦੇ ਮੁਕਾਬਲੇ, ਹੈ ਨਾ?
ਮੈਂ ਤੁਹਾਨੂੰ ਮੋਟੀ ਜੀ, ਮੈਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸਤੀ, ਤੁਸੀਂ ਜਾ ਕੇ ਕਿਸਾਨਾਂ ਨੂੰ ਪੁੱਛੋ ਜਿਹੜੇ ਇਹ ਕੰਮ ਕਰਦੇ ਆ, ਤੁਹਾਨੂੰ ਪੂਰੀ ਪਿਕਚਰ ਸਾਹਮਣੇ ਆ ਜਾਊ।
ਇਹ ਬਹੁਤ
ਮੈਂ ਉਹਨਾਂ ਨੂੰ ਪੁੱਛਿਆ, ਮੈਂ ਮੰਡੀ ਬੋਰਡ ਦੀ ਗੱਲ ਨਹੀਂ ਕਰ ਰਿਹਾ, ਮੈਂ ਕਿਸਾਨਾਂ ਦੀ ਗੱਲ ਕਰ ਰਿਹਾ।
Lal Singh ਜੀ, ਹਜੇ ਤੱਕ ਪ੍ਰੋਕਿਉਰਮੈਂਟ ਦਾ ਜਿਹੜਾ ਸੀਜ਼ਨ ਹੈਗਾ ਉਹ ਰਹਿੰਦਾ ਹੈ, ਮਤਲਬ 15 ਦਿਨ ਦਾ ਆਲਮੋਸਟ ਨਵੰਬਰ ਮਹੀਨੇ ਦਾ, ਬਟ ਜਿਹੜੀਆਂ 4000 ਪ੍ਰੋਕਿਉਰਮੈਂਟ ਸੈਂਟਰ ਸੀਗੇ ਉਹ Punjab ਦੇ ਵਿੱਚ ਬੰਦ ਕਰ ਦਿੱਤੇ ਗਏ ਨੇ, ਉਹਦੀ ਕੀ ਵਜ੍ਹਾ ਹੈਗੀ ਜੀ?
ਇਹ ਕੋਈ ਪਹਿਲੀ ਵਾਰ ਨਹੀਂ ਹੈ, ਇਹ ਬੜੀ ਗਲਤਫਹਿਮੀ ਹੈ। ਹਮੇਸ਼ਾ ਹੀ 1.5 ਮਹੀਨੇ ਬਾਅਦ 15 ਨਵੰਬਰ ਤੋਂ ਬਾਅਦ ਸਾਰੇ ਜਿਹੜੇ ਖਰੀਦ ਕੇਂਦਰ ਹੈ ਹਮੇਸ਼ਾ ਹੀ ਰੂਟੀਨ 'ਚ ਬੰਦ ਹੁੰਦੇ ਆ। ਇਹ ਜਿਹੜੇ ਖਰੀਦ ਕੇਂਦਰ ਸਾਡੇ 1430 ਪਹਿਲਾਂ ਪਰਮਾਨੈਂਟ ਹੈ, ਜਿਹੜੇ ਸੀਜ਼ਨਲ ਚੱਲਦੇ ਆ, 1.5 ਮਹੀਨਾ ਚੱਲਦੇ ਆ ਸਾਲ, 1.5 ਮਹੀਨਾ ਹਾੜੀ, 1.5 ਮਹੀਨਾ ਸਾਉਣੀ, ਤੇ ਇਹ ਸਾਰਾ ਸਾਲ ਨਹੀਂ ਚੱਲਦੇ। ਤੇ ਇਸ ਤੋਂ ਇਲਾਵਾ ਇਸ ਵਾਰ ਕੁਛ ਖਰੀਦ ਕੇਂਦਰ ਵਾਧੂ ਵੀ ਬਣਾਏ ਸੀ ਇਹਨਾਂ ਤੋਂ ਇਲਾਵਾ, ਤਾਂ ਕਿ ਜਿਹੜੀ ਬਿਮਾਰੀ ਚੱਲ ਰਹੀ ਹੈ ਨਾ ਕੋਵਿਡ, ਇਸ ਤੋਂ ਬਚਾਅ ਹੋ ਸਕੇ। 4000 ਤੋਂ ਵੱਧ ਬਣਾਏ ਸੀ ਟੈਂਪਰੇਰੀ। ਉਹ ਜਿਹੜੇ 1430 ਹੈ, ਇਹ ਹਮੇਸ਼ਾ ਹੀ 15 ਤੇ 1.5 ਮਹੀਨੇ ਬਾਅਦ ਹਮੇਸ਼ਾ ਹੀ ਬੰਦ ਹੁੰਦੇ ਆ, ਕਿਉਂਕਿ ਮਾਲ ਖਤਮ ਹੋਣ ਦੇ ਨੇੜੇ ਹੁੰਦਾ, ਬਿਲਕੁਲ ਥੋੜ੍ਹਾ ਥੋੜ੍ਹਾ ਰਹਿ ਜਾਂਦਾ। ਤੇ ਫੈਸਲਾ ਹੁੰਦਾ ਜਿਹੜੇ ਰੈਗੂਲਰ ਮੰਡੀਆਂ ਜਿਹੜੀਆਂ ਸਾਰਾ ਸਾਲ ਚੱਲਦੀਆਂ, ਪ੍ਰਿੰਸੀਪਲ ਯਾਰਡ ਜਾਂ ਸਬ ਯਾਰਡ, ਉਹੀ ਉਹਨਾਂ ਤੇ ਹੀ ਖਰੀਦ ਹੁੰਦੀ ਹੈ ਬਾਅਦ ਚ।
ਬਾਕੀ ਡੇਢ ਮਹੀਨੇ ਬਾਅਦ ਸਾਰੇ ਹੀ ਬੰਦ ਹੋ ਜਾਂਦੇ ਆ। ਪਹਿਲਾਂ ਵੀ, ਇਸ ਵਾਰ ਵੀ ਉਹ ਬੰਦ ਕਰਤੇ। ਹੁਣ ਚਾਰ ਮਾਲ ਤਾਂ ਰਹਿ ਗਿਆ ਥੋੜਾ ਥੋੜਾ ਕਿਤੇ ਕਿਤੇ, ਤੇ 4000 ਸੈਂਟਰਾਂ 'ਚ ਬੰਦੇ ਬਿਠਾਉਣ ਦਾ ਕੋਈ ਆਈਡੀਆ ਨਹੀਂ ਹੈ। ਉੱਥੇ ਕਈਆਂ 'ਚ ਤਾਂ ਇੱਕ ਤੋਲਾ ਵੀ ਨਹੀਂ ਆਉਣਾ। ਹੁਣ ਕਿਤੇ ਕਿਤੇ ਜਿੱਥੇ ਹੈ, ਪ੍ਰੋਕਿਉਰਮੈਂਟ ਬੰਦ ਨਹੀਂ ਹੋਈ, ਸਿਰਫ ਖਰੀਦ ਕੇਂਦਰ ਬੰਦ ਕਰੇ ਆ, ਔਰ ਇਹ ਹਮੇਸ਼ਾ ਹੀ ਬੰਦ ਹੁੰਦੇ ਆ। ਜਿਹੜੇ ਪ੍ਰਿੰਸੀਪਲ ਸਾਹਿਬ ਆਣਾ ਉਹ ਚੱਲਦੇ ਰਹਿਣਗੇ। ਜਿਹਦਾ ਵੀ ਇੱਕ ਇੱਕ ਦਾਣਾ ਜਿਹਦਾ ਵੀ ਰਹਿ ਗਿਆ, ਉਹ ਸਾਰਾ ਖਰੀਦੇਗੀ Punjab ਸਰਕਾਰ। ਇਹ ਜਿਹੜਾ ਕੰਮ ਹੈ ਫੂਡ ਡਿਪਾਰਟਮੈਂਟ ਦਾ ਹੁੰਦਾ। ਫੂਡ ਡਿਪਾਰਟਮੈਂਟ ਨੇ ਫੈਸਲਾ ਕਰਨਾ ਹੁੰਦਾ ਵੀ ਜਿੱਥੇ ਮਾਲ ਆ ਰਿਹਾ ਉੱਥੇ ਹੀ ਰੱਖੋ, ਬਾਕੀ ਸਾਰੇ ਬੰਦ ਕਰ ਦਿਓ। ਇਹ ਸੀਜ਼ਨ ਡੇਢ ਮਹੀਨੇ ਦਾ ਹੁੰਦਾ, ਉਹ 15 ਨਿਕਲ ਗਈ ਹੈ। 15 ਤਰੀਕ ਤੋਂ ਬਾਅਦ ਜਿਹੜੇ ਫਾਲਤੂ ਖਰੀਦ ਕੇਂਦਰ ਆ, ਉਹ ਹਮੇਸ਼ਾ ਹੀ ਬੰਦ ਹੁੰਦੇ ਆ।
ਪਰ ਇਹ ਵੀ ਕਿਹਾ ਜਾ ਰਿਹਾ ਕਿ ਇਹ ਵੀ ਜਿਹੜਾ ਹੈਗਾ, ਜਿਹੜਾ ਪ੍ਰੋਕਿਉਰਮੈਂਟ ਹੈਗੀ ਕਿ ਓਵਰ ਦਾ ਐਕਸਪੈਕਟੇਸ਼ਨ, ਜਿੱਦਾਂ ਆਪਾਂ 200 ਲੱਖ ਮੀਟ੍ਰਿਕ ਟਨ ਉਸ ਤੋਂ ਵੱਧ ਹੋ ਗਈ ਹੈ, ਕਿ ਮਤਲਬ ਜਿਹੜੀ ਐਕਸਪੈਕਟਿਡ ਸੀਗੀ ਉਸ ਤੋਂ ਵੱਧ ਹੋ ਗਈ ਹੈ, ਇਸ ਕਰਕੇ ਬੰਦ ਕਰ ਦਿੱਤੇ ਗਏ ਨੇ।
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਬਾਤ ਨਹੀਂ ਹੈ। ਇਹ ਤਾਂ ਹਮੇਸ਼ਾ ਤੁਸੀਂ ਰਿਕਾਰਡ ਦੇਖੋ, ਹਮੇਸ਼ਾ ਹੀ 15 ਨਵੰਬਰ ਤੋਂ ਬਾਅਦ ਬੰਦ ਹੋ ਜਾਂਦੇ ਆ। ਜਿੰਨੇ ਖਰੀਦ ਕੇਂਦਰ ਨੇ ਉਹ ਸੀਜ਼ਨਲ ਹੁੰਦੇ ਆ, ਉਹ ਸੀਜ਼ਨ ਸੀਜ਼ਨ 'ਚ ਚੱਲਦੇ ਆ ਡੇਢ ਮਹੀਨਾ। ਜਿੱਥੇ ਤੱਕ ਵੱਧ ਹੋ ਗਈ, ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਰ ਦੇਵਾਂ, ਜਿਹੜੇ ਬਾਰਡਰ ਇਸ ਵੇਲੇ ਸੀਲ ਸੀਗੇ, ਪਿਛਲੀ ਵਾਰ ਕਿਸਾਨਾਂ ਨੇ ਸੀਲ ਕਰਤੇ, ਜਿਹੜਾ ਇਹ ਭੁਲੇਖਾ ਵੀ ਬਾਹਰੋਂ ਮਾਲ ਜਿਹੜਾ ਆਉਂਦਾ ਸੀ ਉਹ ਨਹੀਂ ਆਇਆ, ਅਸਲੀ ਤੇ ਇਹ ਹੈ ਵੀ ਬਹੁਤ ਸਾਰਾ ਮਾਲ ਹਰਿਆਣੇ 'ਚ ਜਾਂਦਾ ਸੀ ਸਾਡਾ, ਬਹੁਤ ਜਾਂਦਾ ਸੀ। ਜਿੰਨੇ ਪਤਾ ਨਹੀਂ ਲੋਕਾਂ 'ਚ ਉਹਨਾਂ ਦੀ ਕੀ ਲਿੰਕ ਹੈ ਉਹਨਾਂ ਨਾਲ। ਇਹ ਜਿਹੜਾ Punjab ਦੇ ਨਾਲ ਲੱਗਦੇ, ਹਰਿਆਣੇ ਦੇ ਨਾਲ ਲੱਗਦੇ ਜ਼ਿਲ੍ਹੇ ਸੰਗਰੂਰ, ਪਟਿਆਲਾ, ਲੁਧਿਆਣਾ, ਇਹਨਾਂ ਦੇ ਬਹੁਤ ਸਾਰੇ ਕਿਸਾਨ ਹਰਿਆਣੇ 'ਚ ਜਾਂਦੇ ਸੀ ਤੇ ਬਹੁਤ ਸਾਰੇ ਬਾਹਰੋਂ ਵੀ ਆਉਂਦੇ ਸੀ। ਇਸ ਵਾਰ ਸੀਲ ਹੋਣ ਨਾਲ ਜਿਹੜਾ ਬਾਹਰਲਾ ਮਾਲ ਨਹੀਂ ਆਇਆ, ਸਾਡਾ ਹਰਿਆਣੇ 'ਚ ਨਹੀਂ ਗਿਆ। ਇਹ ਗੱਲ ਮੈਂ ਤੁਹਾਨੂੰ ਗਿਆਨ ਜਾਣਕਾਰੀ ਵਾਸਤੇ ਦਿੰਦਾ ਕਿ ਜਿਹੜਾ ਬਹੁਤ ਸਾਰਾ ਮਾਲ ਹਰਿਆਣੇ ਦਾ 'ਚ ਜਾਂਦਾ ਸੀ ਨਾ Punjab ਦਾ, ਉਹ ਨਹੀਂ ਗਿਆ। yield ਬਹੁਤ ਜ਼ਿਆਦਾ ਵਧੀ ਹੈ। ਸਭ ਤੋਂ ਵੱਡਾ ਕਾਰਨ ਤਾਂ ਇਹੀ ਹੈ ਵੀ yield ਵਧੀ ਹੈ। ਜਿਹੜਾ ਥੋੜਾ ਬਹੁਤਾ ਹਰਿਆਣੇ 'ਚ ਜਾਂਦਾ ਸੀ ਉਹ ਰੁਕ ਗਿਆ, ਮਾਲ ਵਧ ਗਿਆ।
ਤੇ ਇੱਕ lal singh ਜੀ, ਆਪਾਂ ਉਹ ਗੱਲ ਕਰਾਂਗੇ ਜਿਹੜਾ ਬੀਜੇਪੀ ਦੇ ਲੀਡਰ ਜੇਪੀ ਨੱਡਾ Punjab ਦੇ ਵਿੱਚ ਆ ਰਹੇ ਨੇ ਵਿਜ਼ਿਟ ਤੇ, ਤੇ ਕੁਝ ਜਥੇਬੰਦੀਆਂ ਨੇ ਕਿਹਾ ਹੈ, ਕਿਸਾਨ ਜਥੇਬੰਦੀਆਂ ਨੇ, ਕਿ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ ਇੱਥੇ Punjab ਦੇ ਆਉਣ ਤੇ।
ਇਹ ਠੀਕ ਹੈ, ਜੋ Punjab ਦੇ ਨਾਲ ਬੀਜੇਪੀ ਦਾ, ਇੱਥੇ ਮੋਦੀ ਸਰਕਾਰ ਦਾ ਰਵੱਈਆ ਰਿਹਾ, ਇਕੱਲੇ ਕਿਸਾਨ ਜਥੇਬੰਦੀਆਂ ਨਹੀਂ, ਸਾਰੀਆਂ ਪੋਲੀਟੀਕਲ ਪਾਰਟੀਆਂ, ਚਾਹੇ ਆਪ ਵਾਲਿਆਂ ਦੀ ਗੱਲ ਕਰ ਲਓ, ਚਾਹੇ ਅਕਾਲੀ ਦਲ ਦੀ ਗੱਲ ਕਰ ਲਓ, ਕਾਂਗਰਸ ਦੀ ਗੱਲ ਕਰ ਲਓ, ਸਾਰੀਆਂ ਕਿਸਾਨ ਜਥੇਬੰਦੀਆਂ, ਸਾਰੇ ਵਪਾਰੀ ਤਿਆਰ ਬੈਠੇ ਆ ਉਹਨਾਂ ਦਾ ਕਾਲੇ ਝੰਡਿਆਂ ਨਾਲ ਸਵਾਗਤ ਕਰਨ ਵਾਸਤੇ। ਜੋ ਉਹਨਾਂ ਦਾ ਰਵੱਈਆ ਰਿਹਾ, ਔਰ ਜਿਹੜੇ ਉਹ ਦਫ਼ਤਰ ਖੋਲ੍ਹਣ ਵਾਸਤੇ ਆ ਰਹੇ ਨੇ ਵੀ 10 ਦਫ਼ਤਰ ਖੋਲ੍ਹਣੇ ਆ, ਉਹ 117 ਦਫ਼ਤਰ ਖੋਲ੍ਹਣ, ਜਿੰਨੇ ਮਰਜ਼ੀ ਦਫ਼ਤਰ ਖੋਲ੍ਹ ਲੈਣ, ਉਹਨਾਂ ਦੇ ਖਾਤੇ ਨਹੀਂ ਖੁੱਲ੍ਹੇ, ਖਾਤੇ ਨਹੀਂ ਖੁੱਲ੍ਹੇ। ਦਫ਼ਤਰ ਖੋਲ੍ਹਣ ਨਾਲ ਕੁਛ ਨਹੀਂ ਹੋਣਾ। ਮੈਂ ਨੱਡਾ ਸਾਹਿਬ ਨੂੰ ਕਹਿੰਦਾ, ਥੋੜ੍ਹੀ ਸੋਚ ਬਦਲੋ, ਰਵੱਈਆ ਬਦਲੋ, Punjab ਨੂੰ ਬਰਬਾਦ ਨਾ ਕਰੋ। Punjab ਦਾ ਛੱਡਿਆ ਕੱਖ ਨਹੀਂ ਤੁਸੀਂ। Punjab ਦੀ ਸਮੱਸਿਆ ਇਹ ਹੈ ਕਿ Punjab ਦੀ ਜਿਹੜੀ ਇਕਨੋਮੀ ਹੈ ਉਹ ਖੇਤੀਬਾੜੀ 'ਤੇ ਨਿਰਭਰ ਕਰਦੀ ਹੈ। ਜੇ ਕਿਸਾਨ ਬਰਬਾਦ ਹੋ ਗਿਆ, Punjab ਬਰਬਾਦ ਹੋ ਗਿਆ ਔਰ ਸਾਰੀਆਂ ਜਿਹੜੀਆਂ ਵਪਾਰੀ ਬਰਬਾਦ ਹੋ ਜਾਣਾ। ਇਸ ਕਰਕੇ ਉਹਨਾਂ ਨੂੰ ਸੋਚ ਬਦਲਣੀ ਚਾਹੀਦੀ ਹੈ। ਚੰਗੀ ਗੱਲ ਉਹ ਆ ਰਹੇ, ਉਹਨਾਂ ਨੂੰ ਸਾਹਮਣੇ ਪਿਕਚਰ ਨਜ਼ਰ ਆ ਜਾਊਗੀ। ਮੈਂ ਇਸ ਕਹਿਣਾ ਚਾਹੁੰਦਾ, ਜਿਹੜੀ ਬੀਜੇਪੀ ਦੀ ਲੋਕਲ ਲੀਡਰਸ਼ਿਪ ਹੈ, ਉਹਨਾਂ ਦੀ ਡਿਊਟੀ ਬਣਦੀ ਸੀ ਇੱਥੇ ਦੀ ਪੂਰੀ ਪਿਕਚਰ ਉਹਨਾਂ ਨੂੰ ਦੱਸਦੇ, ਉਹਨਾਂ ਨੂੰ ਜਾਣਕਾਰੀ ਦਿੰਦੇ। ਥੋੜ੍ਹਾ ਜਿਹਾ ਇੱਕ ਜਿਹੜਾ ਸਾਬਕਾ ਮੰਤਰੀ ਹੈ ਅਬੋਹਰ ਵਾਲਾ, ਉਸਨੇ ਉੱਥੇ ਫਾਜ਼ਿਲਕਾ ਵਾਲਾ, ਉਹਨੇ ਹਿੰਮਤ ਕੀਤੀ ਹੈ, ਸਿਆਣਪ ਕੀਤੀ ਹੈ, ਉਹਨੂੰ ਦੇਖ ਕੇ ਥੋੜ੍ਹੀ ਬਹੁਤੀ ਗੱਲ ਸਾਹਮਣੇ ਆਈ ਹੈ। ਮੈਂ ਸਮਝਦਾ ਨੱਡਾ ਸਾਹਿਬ ਆ ਰਹੇ, ਉਹਨਾਂ ਨੂੰ ਪਤਾ ਲੱਗ ਜਾਊ, ਅਸਲੀਅਤ ਸਾਹਮਣੇ ਆ ਜਾਊ।
ਇੱਕ ਜਿਹੜਾ Punjab ਦੇ ਵਿੱਚ ਹੁਣ ਸਿਚੁਏਸ਼ਨ ਬਣੀ ਹੋਈ ਹੈ, ਟ੍ਰੇਨਾਂ ਨਹੀਂ ਚੱਲ ਰਹੀਆਂ, ਸਾਰਾ ਸੈਂਟਰ ਦੇ ਨਾਲ ਉਹ ਚੱਲਿਆ ਹੋਇਆ, ਕਿਸਾਨ ਜਥੇਬੰਦੀਆਂ ਆਪਣੇ ਉਸ ਤੋਂ ਨਹੀਂ ਹਟ ਰਹੀਆਂ ਕਿ ਅਸੀਂ ਪੈਸੇਂਜਰ ਟ੍ਰੇਨਾਂ ਨਹੀਂ ਚੱਲਣੇ ਦੇਵਾਂਗੇ, ਤੇ ਸੈਂਟਰ ਸਰਕਾਰ ਇਸ ਗੱਲ ਤੇ ਅੜੀ ਹੋਈ ਹੈ ਕਿ ਅਸੀਂ ਸਾਰਾ ਕੁਝ ਇਕੱਠੇ ਚਲਾਵਾਂਗੇ। ਤੇ ਇਹ ਕਿੱਥੇ ਤੁਹਾਨੂੰ ਲੱਗਦਾ ਕਿੱਥੇ ਇਹ ਸਾਰੀ ਸਿਚੁਏਸ਼ਨ ਕਿੱਦਾਂ ਸੋਲਵ ਹੋਏਗੀ?
ਨਹੀਂ, ਮੈਨੂੰ ਥੋੜ੍ਹਾ ਜਿਹਾ ਮਹਿਸੂਸ ਹੋ ਰਿਹਾ, ਜਿਸ ਦਿਨ ਤਾਂ ਫਾਜ਼ਿਲਕਾ ਤੋਂ MLA ਸਾਹਿਬ ਹੈ ਜਿਹੜੇ ਉਹਨਾਂ ਦੇ ਸਾਬਕਾ ਮੰਤਰੀ ਹੈ, ਜੋ ਉਹਨੇ ਜਾ ਕੇ ਥੋੜ੍ਹੀ ਬਹੁਤੀ ਜਾਣਕਾਰੀ ਉਹਨਾਂ ਨੂੰ ਦਈ ਹੈ, ਥੋੜ੍ਹੀ ਜਿਹੀ ਮੈਨੂੰ ਲੱਗਦਾ ਅਸਰ ਹੋਇਆ ਤੇ ਅਸਰ ਹੋਣਾ ਚਾਹੀਦਾ, ਉਹਨਾਂ ਨੂੰ ਸੋਚਣਾ ਚਾਹੀਦਾ। ਔਰ ਮੈਨੂੰ ਲੱਗਦਾ ਵੀ ਉਹ ਜ਼ਰੂਰ ਸੋਚਣਗੇ ਤੇ Punjab ਦੇ ਭਲੇ ਵਾਸਤੇ, ਦੇਸ਼ ਦੇ ਭਲੇ ਦੀ ਗੱਲ ਹੈ ਇਹ। ਇੱਥੇ ਇੱਕ ਮੋਰਚਾ ਲੱਗਿਆ ਸੀ 38 ਸਾਲ ਪਹਿਲਾਂ ਐਸਵਾਈਐਲ ਦੇ ਮਸਲੇ ਤੇ, ਇੱਥੋਂ ਕਪੂਰੀ ਤੋਂ ਮੋਰਚਾ ਸ਼ੁਰੂ ਹੋਇਆ ਸੀ, ਉਹ ਕਿਸਾਨਾਂ ਦਾ ਮੋਰਚਾ ਸੀ। ਉਸ ਮੋਰਚੇ ਦੇ ਕਾਰਨ Punjab 'ਚ ਅੱਤਵਾਦ ਆਇਆ, ਉਸ ਮੋਰਚੇ ਦੇ ਕਾਰਨ ਹਰਮੰਦਰ ਸਾਹਿਬ 'ਤੇ ਹਮਲਾ ਹੋਇਆ, ਬਲੂ ਸਟਾਰ ਐਕਸ਼ਨ ਹੋਇਆ, ਉਸ ਮੋਰਚੇ ਦੇ ਕਾਰਨ ਹੀ ਸ਼੍ਰੀਮਤੀ ਇੰਦਰਾ ਗਾਂਧੀ ਦੀ ਅਸੈਸੀਨੇਸ਼ਨ ਹੋਈ, ਉਸ ਮੋਰਚੇ ਦੇ ਕਾਰਨ ਹੀ ਦਿੱਲੀ 'ਚ ਦੰਗੇ ਹੋਏ। 38 ਸਾਲ ਹੋ ਗਏ, ਅਜੇ ਤੱਕ ਉਹ ਪੇਚ ਖੁੱਲ੍ਹੇ ਨਹੀਂ। ਮੈਂ ਨੱਡਾ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਕਿ ਇਸ ਨੂੰ ਥੋੜ੍ਹਾ ਜਿਹਾ ਧਿਆਨ ਦੇਖੋ, Punjab ਦੀ ਗੱਲ ਨਹੀਂ, ਸਾਰੇ ਦੇਸ਼ ਦਾ ਮਸਲਾ ਹੈ। ਜੇ Punjab 'ਚ ਕੋਈ ਨੁਕਸਾਨ ਹੋਊਗਾ ਤਾਂ ਸੇਕ ਜਿਹੜਾ ਦਿੱਲੀ ਤੱਕ ਸਾਰੇ ਹਿੰਦੁਸਤਾਨ 'ਤੇ ਹੋਊਗਾ। ਉਹ ਇਕੱਲੇ Punjab ਦੇ ਕਿਸਾਨਾਂ ਦਾ ਮਸਲਾ ਸੀ, ਹੁਣ ਤਾਂ ਮੋਦੀ ਸਾਹਿਬ ਨੇ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਨਾਲ ਪੰਗਾ ਲੈ ਲਿਆ। ਉਹਨਾਂ ਨੂੰ ਸੋਚਣਾ ਚਾਹੀਦਾ। ਮੈਂ ਸਮਝਦਾ ਥੋੜ੍ਹਾ ਬਹੁਤਾ ਅਸਰ ਹੋਇਆ ਲੱਗਦਾ। ਆਸ ਕਰਦਾ ਕਿ Punjab ਦੀ ਇਕੋਨਮੀ ਨੂੰ ਦੇਖਦੇ ਹੋਏ ਔਰ ਦੇਸ਼ ਦੀ ਜਿਹੜੀ ਅਮਨ ਔਰ ਸ਼ਾਂਤੀ ਨੂੰ ਦੇਖਦੇ ਹੋਏ ਜ਼ਰੂਰ ਸੰਜੀਦਗੀ ਨਾਲ ਸੋਚ ਕੇ ਇਸ ਤੋਂ ਫੀਡਬੈਕ ਲੈ ਕੇ ਜਾਣਗੇ ਔਰ ਇਹ Punjab ਦੇ ਮਸਲੇ ਨੂੰ ਨਹੀਂ, ਸਾਰੇ ਹਿੰਦੁਸਤਾਨ ਦਾ ਕਿਸਾਨਾਂ ਦਾ ਮਸਲਾ, ਇਸ ਨੂੰ ਜ਼ਰੂਰ ਹੱਲ ਕਰਨਗੇ।
ਇੱਕ ਰੂਰਲ ਡਿਵੈਲਪਮੈਂਟ ਫੰਡ ਦਾ ਇਸ਼ੂ ਸੀਗਾ ਜਿਹੜਾ ਸੈਂਟਰਲ ਗਵਰਨਮੈਂਟ ਨੇ ਰੋਕਿਆ ਸੀ, ਉਸ ਨੂੰ ਲੈ ਕੇ ਕੋਈ ਨਈ Punjab ਸਰਕਾਰ ਦੇ ਵੱਲੋਂ ਕੋਈ ਉਹ ਹੋਇਆ ਹੋ ਸੈਂਟਰਲ ਨਾਲ?
ਉਹਨਾਂ ਦੀ ਗੱਲਬਾਤ ਚੱਲਦੀ ਹੈ, ਗੱਲਬਾਤ ਚੱਲਦੀ ਹੈ, ਉਹ ਬਿਲਕੁਲ ਗਲਤ ਹੈ, ਉਹਨਾਂ ਨੂੰ ਨਹੀਂ ਰੋਕਣਾ ਚਾਹੀਦਾ। ਜੇ ਕੋਈ ਹਿਸਾਬ ਕਿਤਾਬ ਪੁੱਛਦੇ ਰਹੇ, ਹਰ ਵਾਰੀ ਪੁੱਛਦੇ ਆ, ਹਰ ਵਾਰ ਉਹਨਾਂ ਨੂੰ ਹਿਸਾਬ ਦਿੰਦੇ ਆ, ਉਹਦੇ 'ਚ ਕੋਈ ਲੰਬੀ ਚੌੜੀ ਗੱਲ ਨਹੀਂ। ਉਹਨਾਂ ਨੇ ਪੈਸਾ ਜਿਹੜਾ ਰੋਕਿਆ RDF ਦਾ, ਉਹਨੂੰ ਰਿਲੀਜ਼ ਕਰਨਾ ਚਾਹੀਦਾ ਔਰ ਇਮੀਡੀਏਟਲੀ ਕਰਨਾ ਚਾਹੀਦਾ। ਸਾਡੀ Punjab ਦੀ ਇਕਨੋਮੀ ਦਾ ਸਵਾਲ ਹੈ।
ਜੀ, ਇਹ ਸੀਗੇ Punjab ਮੰਡੀ ਬੋਰਡ ਦੇ ਚੇਅਰਮੈਨ lal singh ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਜਿਹੜਾ ਇਲਜ਼ਾਮ ਲੱਗ ਰਹੇ ਨੇ ਕਿ ਝੋਨਾ ਜਿਹੜਾ ਬਾਕੀ ਸਟੇਟਸ ਤੋਂ, ਬਿਹਾਰ ਤੋਂ, ਯੂਪੀ ਤੋਂ MSP ਤੋਂ ਘੱਟ ਰੇਟ ਤੇ ਖਰੀਦ ਕੇ ਇੱਥੇ Punjab ਦੇ ਵਿੱਚ ਵੇਚਿਆ ਜਾ ਰਿਹਾ ਹੈ, ਉਹ ਗਲਤ ਹੈ। ਉਹਨਾਂ ਨੇ ਕਿਹਾ ਹੈ ਕਿ Punjab ਦੇ ਵਿੱਚ ਝੋਨੇ ਦਾ ਝਾੜ ਜਿਹੜਾ ਹੈ ਉਹਦੇ ਵਿੱਚ ਪਿਛਲੇ ਸਾਲ ਦੇ ਮੁਕਾਬਲੇ 26% ਰਾਈਜ਼ ਜਿਹੜਾ ਹੈ, 26% ਝਾੜ ਜਿਹੜਾ ਹੈ ਵਧਿਆ ਹੈ, ਜਿਸ ਦੀ ਵਜ੍ਹਾ ਤੋਂ ਜਿਹੜਾ ਪਿਛਲੇ ਸਾਲ ਝੋਨਾ ਖਰੀਦਿਆ ਸੀਗਾ ਸਰਕਾਰ ਨੇ 169 ਲੱਖ ਮੀਟ੍ਰਿਕ ਟਨ ਦੇ ਲਗਭਗ, ਉਹ ਵੱਧ ਕੇ ਹੁਣ 200 ਲੱਖ ਮੀਟ੍ਰਿਕ ਟਨ ਹੋ ਗਿਆ ਹੈ। ਹਾਲਾਂਕਿ ਇਸ ਤੇ ਬਹੁਤ ਸਾਰੇ ਸਵਾਲ ਚੁੱਕੇ ਜਾ ਰਹੇ ਨੇ, ਵਿਰੋਧੀ ਪਾਰਟੀਆਂ ਵੀ ਚੁੱਕ ਰਹੀਆਂ ਨੇ, ਕਿਸਾਨ ਜਥੇਬੰਦੀਆਂ ਵੀ ਚੁੱਕ ਰਹੀਆਂ ਨੇ, ਪਰ lal singh ਦਾ ਜਿਹੜਾ ਕਹਿਣਾ ਹੈ ਕਿ ਇਹ ਸਰਾਸਰ ਜਿਹੜਾ yield ਝਾੜ ਦੇ ਵਿੱਚ ਵਾਧਾ ਹੋਇਆ ਹੈ ਕਿਸਾਨਾਂ ਨੂੰ, ਉਹ ਉਸ ਦਾ ਨਤੀਜਾ ਹੈ।